ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਪਿੰਡ ਸੰਗੇ, ਪੰਡੋਰੀ ਗੋਲਾ ਅਤੇ ਮਾਲਚੱਕ ਸਹਿਤ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਉਣ ਲਈ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਹਿੱਤ ਵੱਖ-ਵੱਖ ਥਾਵਾਂ ਤੇ ਇਕੱਠ ਕੀਤੇ। ਇਹਨਾਂ ਇਕੱਠਾਂ ਵਿੱਚ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਆਪਣੀ ਟੀਮ ਨਾਲ ਉਚੇਚੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਭਾਰੀ ਇਕੱਠਾਂ ਵਿੱਚ ਸ਼ਾਮਲ ਹੋਏ ਲੋਕਾਂ ਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ। ਇਸ ਮੌਕੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਿੱਚ ਆਪਣੀ ਕਾਰਗੁਜ਼ਾਰੀ ਅਤੇ ਕੀਤੇ ਹੋਏ ਵਿਕਾਸ ਕਾਰਜਾਂ ਦੇ ਸਿਰ ਤੇ ਆਮ ਲੋਕਾਂ ਤੋਂ ਵੋਟਾਂ ਦੀ ਮੰਗ ਕਰ ਰਹੀ ਹੈ। ਉਹਨਾਂ ਇਕੱਠ ਵਿੱਚ ਇੱਕ ਆਡੀਓ ਸੁਣਾਉਂਦੇ ਹੋਏ ਦੱਸਿਆ ਕਿ ਕਿਵੇਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਵੱਲੋਂ ਬੇਹੱਦ ਘਟੀਆ ਰਾਜਨੀਤੀ ਕਰਦੇ ਹੋਏ ਕਾਂਗਰਸੀ ਉਮੀਦਵਾਰ ਦੇ ਪੱਖ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਹਨ। ਆਡੀਓ ਸੁਣਨ ਤੋਂ ਬਾਅਦ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਅਤੇ ਲੋਕਾਂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦਾ ਪਿੰਡ ਵਿੱਚ ਵਿਰੋਧ ਕਰਨ ਦੀ ਗੱਲ ਕਹੀ ਅਤੇ ਕਾਂਗਰਸ ਨੂੰ ਹਦਾਇਤ ਕੀਤੀ ਕਿ ਉਹ ਆਮ ਆਦਮੀ ਪਾਰਟੀ ਨਾਲ ਮੁੱਦੇ ਦੀ ਰਾਜਨੀਤੀ ਕਰਨ, ਨਾ ਕਿ ਆਪਣੀ ਘਟੀਆ ਸੋਚ ਦੀ ਘਟੀਆ ਰਾਜਨੀਤੀ ਕਰਦੇ ਹੋਏ ਇੱਕ ਸਾਫ਼ ਅਕਸ ਵਾਲੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਨਿਸ਼ਾਨਾ ਬਣਾਉਣ। ਤਰਨਤਾਰਨ ਤੋਂ ਅਮਿਤ ਮਰਵਾਹਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਪਿੰਡ ਮਾਲਵੇ ਮਾਲਚੱਕ ਵਿੱਚ ਇਕੱਠ ਕੀਤਾ ਗਿਆ ਤੇ ਕੀ ਵਿਸ਼ਵਾਸ ਦਵਾ ਰਹੇ ਪਿੰਡ ਵਾਲਿਆਂ ਨੂੰ?
ਵਧੀਆ ਪਿੰਡ ਆ। ਪਿਛਲੀ ਵਾਰ ਵੀ ਇੱਥੋਂ ਸਾਨੂੰ ਵੋਟ ਚੰਗੀ ਪਈ ਸੀ ਤੇ ਸਾਡੇ ਇੱਥੇ ਬੜੇ ਚੰਗੇ ਸਾਥੀ ਜਿਹੜੇ ਆ ਉਹ ਹੈਗੇ ਨੇ ਤੇ ਇਸ ਵਾਰ ਵੀ ਉਹਨਾਂ ਨੇ ਕਿਹਾ ਕਿ ਅਸੀਂ ਵੱਡੀ ਲੀਡ ਦੇ ਨਾਲ ਤੁਹਾਨੂੰ ਜਿਤਾਵਾਂਗੇ। ਬਾਕੀ ਪਿੰਡ ਵਾਸੀਆਂ ਨੇ ਜੋ ਕੋਈ ਪ੍ਰਸ਼ਨ ਉੱਤਰ ਕੀਤੇ ਆ, ਉਹਨਾਂ ਦਾ ਜਿਹੜਾ ਉਹ ਜਵਾਬ ਦਿੱਤਾ ਹੈ।
ਐਮਐਲਏ ਸਾਹਿਬ, ਅੱਜ ਕਿੰਨੇ ਜਿਹੜੇ ਵਿਅਕਤੀ ਨੇ ਉਹ ਸ਼ਾਮਲ ਕੀਤੇ ਗਏ ਨੇ?
ਆ ਸ਼ਾਮਲ ਕਰਨ ਲੱਗੇ ਆ ਜੇ ਤੇ ਕਾਫੀ ਗਿਣਤੀ ਦੇ ਵਿੱਚ ਸਾਥੀ ਜਿਹੜੇ ਆ ਉਹ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਪਹਿਲਾਂ ਵੀ ਸਾਡੀ ਪਾਰਟੀ ਦੇ ਇੱਥੇ ਸਾਰੇ ਵਧੀਆ ਸਾਥੀ ਨੇ, ਸਾਡੇ ਗੁਰਦੀਪ ਸੋਹਣੀ ਹੈ, ਸਾਡੇ ਇੱਥੇ ਲਾਲੀ ਹੋਣੀ ਹੈ, ਮੁੰਡਾ ਬਿੱਟੂ ਹੈ, ਸਾਰੀ ਟੀਮ ਚੰਗੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਹੋਰ ਟੀਮ ਨੂੰ ਵਧਾ ਰਹੇ ਹਾਂ ਅਸੀਂ।
ਕਿਹੜੀ ਪਾਰਟੀ ਨੂੰ ਛੱਡ ਕੇ ਆਪ ਵਿੱਚ ਸ਼ਾਮਲ ਹੋ ਰਹੇ?
ਕੋਈ ਅਕਾਲੀ ਦਲ ਚੋਂ ਛੱਡ ਕੇ ਸ਼ਾਮਲ ਹੋ ਰਿਹਾ, ਕੋਈ ਕਾਂਗਰਸ ਚੋਂ। ਚਲੋ ਸਾਰੇ ਆਪਾਂ ਵੀ ਉੱਧਰ ਹੀ ਹੁੰਨੇ ਹਾਂ, ਕੋਈ ਅਕਾਲੀਆਂ ਜੀ, ਕੋਈ ਕਾਂਗਰਸੀ। ਹੁਣ ਜਿਹਨੂੰ ਉਹ ਚੰਗੇ ਨਹੀਂ ਲੱਗਦੇ ਉਹ ਆ ਰਹੇ ਆ, ਸਾਰੇ ਹੀ ਆਪਣੇ ਭਰਾ ਵਾ ਤੇ ਆਪਾਂ ਉਹਨਾਂ ਦਾ ਜਿਹੜਾ ਸਵਾਗਤ ਕਰਦੇ ਹਾਂ।
ਐਮਐਲਏ ਸਾਹਿਬ, ਪਿੰਡ ਵਾਸੀਆਂ ਨੇ ਤੁਹਾਨੂੰ ਕੀ ਕੀ ਮੁਸ਼ਕਲਾਂ ਦੱਸੀਆਂ ਨੇ ਆਪਣੀਆਂ?
ਇੱਕ ਤਾਂ ਮੁਸ਼ਕਲ ਇਹਨਾਂ ਨੇ ਮੜੀਆਂ ਦੀ ਦੱਸੀ ਆ, ਉਹ ਤਾਂ ਮੈਂ ਹੁਣ ਪੂਰੇ ਹਲਕੇ 'ਚ ਹੀ ਬਣਾ ਰਿਹਾ ਵਾਂ ਕਿ ਸਭ ਤੋਂ ਪਹਿਲਾਂ ਇਹ ਹੋਣਾ ਵੀ ਚਾਹੀਦਾ ਕਿ ਹਲਕੇ ਦੀਆਂ ਮੜੀਆਂ ਜਿਹੜੀਆਂ ਉਹ ਇੱਕ ਨੰਬਰ ਤੇ ਹੋਣ, ਜਿੱਥੇ ਬਾਹਰੋਂ ਲੋਕ ਆਉਂਦੇ ਆ ਤੇ ਕੋਈ ਕਿਸੇ ਰਿਸ਼ਤੇਦਾਰ ਦੀ ਡੈਥ ਹੋ ਜਾਂਦੀ ਆ ਤੇ ਸਾਰੇ ਹੀ ਉੱਥੇ ਆਉਂਦੇ ਆ। ਇਹਨੂੰ ਆਪਾਂ ਸਹੀ ਜਿਹੜਾ ਉਹ ਕਰ ਰਹੇ ਆ। ਤੇ ਦੂਸਰਾ ਗਲੀਆਂ ਦੇ ਆ, ਉਹ ਹੁਣ ਸਾਡੇ ਅਗਾੜੀ ਪੰਚ ਸਰਪੰਚ ਬਣਨਗੇ ਤੇ ਆਪਾਂ ਜ਼ਰੂਰ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਚੱਲਾਂਗੇ।
ਐਮਐਲਏ ਸਾਹਿਬ, ਇੱਕ ਤੁਸੀਂ ਆਡੀਓ ਇੱਥੇ ਸੁਣਾਈ ਹੈ, ਕੀ ਕਾਂਗਰਸ ਪਾਰਟੀ ਨੂੰ ਇਹੋ ਜਿਹਾ ਪ੍ਰਚਾਰ ਸ਼ੋਭਾ ਦਿੰਦਾ ਕਿਸੇ ਦੇ ਪਰਸਨਲ ਅਟੈਕ ਕਰਨ?
ਪਰਸਨਲ ਅਟੈਕ ਤਾਂ ਚਲੋ ਕਰੀ ਜਾਣ ਜਿੰਨਾ ਮਰਜ਼ੀ, ਪਰ ਮਾਰਨ ਨਾ ਘੱਟੋ ਘੱਟ, ਇਹ ਨਾ ਕਹਿਣ ਵੀ ਲਾਲਪੁਰੇ ਦਾ ਸੰਸਕਾਰ ਹੀ ਕਰ ਦੇਣਾ, ਉੱਤੇ ਨਹੀਂ ਜਾਣਗੇ। ਪਰਸਨਲ ਅਟੈਕ ਕਰੀ ਜਾਣ, ਹੋਰ 200 ਚੀਜ਼ਾਂ ਵਾ ਬੋਲੀ ਜਾਣ, ਜੋ ਝੂਠ ਤੂਫਾਨ ਲੱਭਦਾ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਕੀ ਲੱਗਦਾ, ਮੁੱਦਿਆਂ ਤੋਂ ਭੱਜਦੇ ਪਏ ਆ ਤੇ ਤਾਂ ਪਰਸਨਲ ਗੱਲਾਂ?
ਪਰ ਬਿਲਕੁਲ, ਮੈਨੂੰ ਅਸਲ 'ਚ ਨਾ ਇੱਕ ਚੀਜ਼ ਤੋਂ ਲੈ ਕੇ ਦੁੱਖ ਵੀ ਹੁੰਦਾ ਹੈ। ਵੇਖੋ, ਪਰਿਵਾਰ ਨੂੰ, ਮੇਰੇ ਵੀ ਬੱਚੇ ਆ, ਠੀਕ ਆ, ਹਰੇਕ ਦੇ ਆਪਾਂ ਕਿਸੇ ਦੇ ਬਾਰੇ ਕਹਿ ਦਈਏ ਵੀ ਤੁਹਾਡਾ ਕਿਸੇ ਦਾ ਘਰ ਦਾ ਨਾ ਰਵੇ ਜਾਂ ਕਿਸੇ ਦੇ ਕਿ ਕਿਸੇ ਦਾ ਪਿਓ ਨਾ ਰਵੇ ਕਹਿ ਦਈਏ ਤੇ ਆਪਣੇ ਪਰਿਵਾਰਾਂ ਨੂੰ ਵੇਖੋ ਕਿੰਨਾ ਗੁੱਸਾ ਆਉਂਦਾ। ਸੋ ਇਹ ਇੱਥੋਂ ਐਡੀ ਮਾੜੀ ਸਿਆਸਤ ਤੇ ਨਹੀਂ ਉਤਰਨਾ ਚਾਹੀਦਾ। ਲਿਖਤ ਜਿਹੜੀ ਆ ਉਹ ਪਰਮਾਤਮਾ ਨੇ ਲਿਖੀ ਆ, ਕਦੋਂ ਦੀ ਆ। ਇਹ ਉਹਨਾਂ ਨੇ ਇੱਕ ਬੜੀ ਵੱਡੀ ਗਲਤੀ ਕੀਤੀ। ਮੈਨੂੰ ਮੁੱਦਿਆਂ ਤੇ ਘੇਰਨ, ਕੋਈ ਜੇ ਮੇਰੇ ਤੋਂ ਕੰਮ ਨਹੀਂ ਹੋਏ ਉਹਦੇ ਤੇ ਘੇਰਨ, ਜਾਂ ਕੁਝ ਮੇਰੇ ਕੋਲ ਨਹੀਂ ਹੋ ਰਿਹਾ ਉਹ 'ਤੇ ਘੇਰਨ, ਤੇ ਪਰ ਇਦਾਂ ਦੀ ਜਿਹੜੀ ਸਿਆਸਤ ਉਹ ਨਾ ਕਰਨ, ਮਤਲਬ ਮਰਨ ਵਾਲੀ ਗੱਲ ਨਾ ਕਰਨ, ਇਹਨਾਂ ਮੈਨੂੰ ਦੁੱਖ ਹੁੰਦਾ। ਬਾਕੀ ਮੇਰੇ ਤੇ ਜੋ ਹਮਲੇ ਹੁੰਦੇ ਨੇ ਦਿਲ ਖੋਲ ਕੇ ਕਰਨ। ਜੀ ਜੀ ਜੀ।
ਸਾਰਿਆਂ ਨੂੰ ਸਰਪੰਚ ਮੈਂ ਵੱਡਾ ਵਾਂ।